ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਵੱਖਰੀ ਵੀਡੀਓ ਲੈ ਕੇ ਆਏ ਆ, ਠੀਕ ਹੈ ਜੀ, ਮਾਰਕੀਟ ਦੀ, ਅਦਾਲਤ ਬਾਜ਼ਾਰ ਦੀ। ਆਜੋ ਤੁਹਾਨੂੰ ਲੈ ਕੇ ਚੱਲਦੇ ਆਂ। ਇਹ ਸਾਹਮਣੇ ਦੇਖੋਗੇ ਤੁਸੀਂ ਆਗਿਆ ਸਿੰਘ ਜੀ ਦਾ ਢਾਬਾ ਸੀਗਾ, ਜਿਹੜਾ ਆਪਾਂ ਜ਼ੂਮ ਕਰਕੇ ਦਿਖਾਇਆ। ਮਲਹੋਤਰਾ ਜੀ ਦੀ ਭੱਠੀ ਪਕੌੜਿਆਂ। ਇੱਧਰ ਮੰਗਦੇ ਆ ਸਮੋਸੇ, ਇੱਧਰ ਹੈ ਜੁੱਤੀਆਂ ਦਾ। ਠੀਕ ਆ, ਆਪਾਂ ਪਹੁੰਚ ਗਏ ਜੀ ਅਦਾਲਤ ਬਾਜ਼ਾਰ। ਠੀਕ ਹੈ ਜੀ, ਅੱਜ ਲੱਗਦੀ ਸੰਡੇ ਮਾਰਕੀਟ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਆ ਮਾਰਸ਼ਲ ਦੇ ਵੀ ਰੱਖੀ ਬੈਠੇ ਇੱਥੇ ਸਪੀਕਰ, ਪਰ ਇਹ ਡੁਪਲੀਕੇਟ ਆ, ਓਰੀਜਨਲ ਨਹੀਂ ਹੈ, ਕਾਪੀ ਆ ਮਾਰਸ਼ਲ ਦੀ ਕਾਪੀ। ਆਹ ਦੇਖੋ ਜੀ, ਪਹੁੰਚ ਗਏ ਆਪਾਂ ਅਦਾਲਤ ਬਾਜ਼ਾਰ। ਤਿੰਨ ਸੌ ਦੇ ਦੋ ਟੌਪ। ਆਹ ਦੇਖੋ, ਅੱਜ ਇਹਨੂੰ ਇਹ ਕਿਹਾ ਹੈ, ਅੱਜ ਅਦਾਲਤ ਬਾਜ਼ਾਰ ਦੀ ਮੇਨ ਦੁਕਾਨਾਂ ਬੰਦ ਹੁੰਦੀ ਹੈ ਤੇ ਆ ਸੇਲ ਲੱਗੀ ਹੋਈ ਆ। ਦੇਖੋ ਦੇਖੋ ਜੀ, ਕੋਈ ਨਹੀਂ ਕੋਈ ਨਹੀਂ, ਸਾਰਾ ਉੱਪਰਲਾ ਦੋ ਸੌ ਦਾ, ਹਾਂ, ਨੀਚੇ ਸੌ ਰੁਪਈਏ। ਠੀਕ ਹੈ ਜੀ, ਦੇਖ ਲਓ। ਇਹ ਆਪਾਂ ਪਹੁੰਚ ਗਏ ਜੀ ਅਦਾਲਤ ਬਾਜ਼ਾਰ। ਠੀਕ ਹੈ ਜੀ, ਇੱਧਰ ਦੇਖੋ ਜੁੱਤੀਆਂ, ਇੱਧਰ ਦੇਖੋ ਲਾਈਟ ਥੋੜੀ ਬਲਿੰਕ ਕਰ ਰਹੀ ਹੈ।
ਇਹ ਤਾਂ ਚੀਜ਼ ਆਪਾਂ
ਹਾਂਜੀ, ਆ ਹੈਗੀ ਜੱਗੀ ਸਵੀਟ ਸ਼ਾਪ। ਸਾਢੇ ਤੇਰਾਂ ਸੌ ਦਾ ਸੂਟ ਆ। ਆਹ ਵਾਲੇ ਸੂਟ ਸਾਹਮਣੇ ਦੇਖੋ,
ठीक है, बीस बाईस इंच का पल्ला बहुत होता है, ग्यारह बहुत।
ਆਹ
डेढ़ सौ।
ਡੇਢ ਸੌ ਦਾ, ਆਹ ਡੇਢ ਡੇਢ ਸੌ ਦੇ ਲੋਅਰ ਹੈ। ਆਹ ਦੇ ਕੁੜੀਆਂ ਦੇ ਲੋਅਰ ਹੈ, ਡੇਢ ਡੇਢ ਸੌ ਦੇ। ਆਹ ਮੋਟਾ ਕੱਪੜਾ,
ਵਧੀਆ ਵਿੰਟਰ ਟੌਪ ਸੇਲ ਹੈ, ਡੇਢ ਸੌ ਡੇਢ ਸੌ।
ਇੱਧਰ ਡੇਢ ਸੌ ਦੀ ਟੌਪ ਆ। ਕਿੰਨੇ ਕਿੰਨੇ ਦੀ ਆ ਜੁੱਤੀ?
ਦੋ ਸੌ ਰੁਪਏ ਭਾਜੀ।
ਆ ਦੋ ਸੌ ਰੁਪਏ ਦੀ ਜੁੱਤੀ ਆ, ਜਿਹੜੀ ਮਰਜ਼ੀ ਲਓ।
ਦੋ ਸੌ ਰੁਪਏ ਦੀ ਜੁੱਤੀ ਹੈ, ਦੋ ਸੌ ਰੁਪਈਏ ਦਾ ਹਾਂ ਕਾਟਨ ਪ੍ਰਿੰਟ ਦਾ ਸੂਟ ਆ। ਦੇਖੋ ਆਹ ਸੇਲ ਲੱਗੀ ਹੋਈ ਹੈ, ਦੋ ਸੌ ਦੋ ਸੌ ਰੁਪਈਏ ਦਾ ਆ, ਫਿਰ ਦੋ ਸੌ ਰੁਪਏ। ਇਹ ਢਾਈ ਸੌ ਦੀ ਆ, ਜਿਹੜੀ ਮਰਜ਼ੀ ਲੈ ਲਓ ਢਾਈ ਸੌ।
ਸਾਰੇ ਢਾਈ ਸੌ।
ਹਾਂ ਲਓ, ਲਓ ਆਹ ਦੇਖੋ ਜੀ, ਆ ਪਲਾਸਟਿਕ ਦੇ ਭਾਂਡੇ ਆ ਇਹ ਸਾਰੇ। ਹਾਂਜੀ, ਕੋਈ ਵੀ ਲੈ ਲਓ ਸੌ ਰੁਪਈਏ ਦਾ। ਹਾਂ, ਚਾਹੇ ਆ ਕੱਪ ਲੈ ਲਓ, ਚਾਹੇ ਆਈਟਮ, ਚਾਹੇ ਉਹ ਡੱਬਾ ਲੈ ਲਓ, ਸਾਰੀਆਂ ਆਈਟਮਾਂ ਸੌ ਰੁਪਈਏ, ਸਿਰਫ ਸੌ ਰੁਪਈਏ। ਠੀਕ ਹੈ ਜੀ, ਸੰਡੇ ਮਾਰਕੀਟ। ਇੱਧਰ ਆ ਬੈਗ ਪਏ ਆ। ਕਿੰਨੇ ਦਾ ਵੀਰ ਇਹ ਬੈਗ? ਇਹ ਢਾਈ ਸੌ ਰੁਪਏ ਦੀ ਸੇਲ ਲਾਈ ਹੋਈ ਆ ਵੀਰ ਨੇ। ਦੇਖੋ ਬੈਗਾਂ ਦੀ ਕੁਆਲਿਟੀ ਹਨਾ। ਇੱਧਰ ਆ ਦੇ ਰਿਹਾ ਸੌ ਰੁਪਏ ਦਾ ਮੀਟਰ। ਆਹ ਦੇਖੋ ਜੀ, ਇਹ ਹੁਣ ਸਰਦੀਆਂ ਵਾਲੇ ਸੂਟ ਆ ਗਏ ਨਾ। ਹਾਂ, ਸੌ ਰੁਪਈਏ ਦਾ ਮੀਟਰ, ਪੰਜ ਸੌ ਰੁਪਏ ਦਾ ਸੂਟ ਆ। ਦੇਖ ਲਓ, ਜਰਾਬਾਂ ਸੌ ਰੁਪਏ ਦੀਆਂ ਪੰਜ ਆ, ਪੰਜ ਸੌ ਰੁਪਏ ਦੇ ਪੰਜ, ਵੀਹ ਰੁਪਈਏ ਦਾ ਇੰਨੀ ਵਧੀਆ ਜਰਾਬਾਂ। ਆ ਖੱਦਰ ਵਾਲੇ ਮੋਟੇ ਸੂਟ ਵੀ ਆ, ਦੇਖ ਲਓ। ਠੀਕ ਹੈ, ਇੱਧਰ ਡੇਢ ਸੌ ਦੇ ਦੋ ਆ, ਆਹ ਦੋ ਆ ਡੇਢ ਸੌ ਦੇ। ਇੱਧਰ ਉਹ ਜੈਕਟਾਂ ਆ ਗਈਆਂ ਕੁੜੀਆਂ ਦੀਆਂ। ਜ਼ਿਆਦਾਤਰ ਸਮਾਨ ਸਾਰਾ ਲੇਡੀਜ਼ ਦਾ ਹੀ ਹੈ, ਜੈਂਟਸ ਦਾ ਘੱਟ ਹੈ। ਹਾਂ, ਆਹ ਦੇਖੋ ਜੀ, ਆਹ ਕਸ਼ਮੀਰੀ ਸੂਟ ਆ ਇੱਧਰ। ਪੁੱਛਦੇ ਆ ਵੀਰ ਨੂੰ ਕਿੰਨੇ ਦਾ, ਕਿੰਨੇ ਦਾ ਇਹ, ਕਿੰਨੇ ਦਾ ਇਹ?
ਕਿਹੜੀ ਵਾਲਾ ਭਾਜੀ? ਇਹ ਹਜ਼ਾਰ ਰੁਪਏ ਦੀ ਸੇਲ ਲਗਾ ਰੱਖੀ ਹੈ ਭਾਜੀ। ਇਹ 'ਚ ਕੋਈ ਵੀ ਸੂਟ ਲੈ ਲਓ ਤੁਸੀਂ, ਪਲਾਜ਼ੋ ਦੁਪੱਟਾ ਨਾਲ ਰਹੇਗਾ ਔਰਗੈਂਜ਼ਾ ਦਾ ਇਹ।
ਕੋਈ ਵੀ ਸੂਟ ਲੈ ਲਓ ਹਜ਼ਾਰ ਰੁਪਈਏ ਦਾ।
ਹਾਂਜੀ, ਆ ਦੇਖੋ ਭਾਈ।
ਕਸ਼ਮੀਰੀ ਹੈ ਇਹ, ਕਸ਼ਮੀਰੀ।
ਹਾਂਜੀ, ਇਹ ਸਾਡਾ ਸਾਰਾ ਵਰਕਿੰਗ ਦਾ ਕੰਮ ਹੁੰਦਾ ਭਾਜੀ, ਐਮਬ੍ਰੋਇਡਰੀ ਦਾ। ਜਿਹੜੇ ਉੱਪਰ ਲੱਗੇ ਪਏ ਨੇ, ਇਹ ਸਭ ਪੰਦਰਾਂ ਸੌ ਰੁਪਏ ਦੀ ਰੇਂਜ 'ਚ, ਕੋਈ ਵੀ ਲੈ ਲਓ। ਇਹ ਖੋਲ ਕੇ ਦਿਖਾ ਰਹੇ ਪਾਰਟੀ ਵੇਅਰ ਸੂਟ ਨੇ, ਹੋਰ ਵੀ ਹੈਵੀ ਵੈਰਾਈਟੀ ਮਿਲ ਜਾਏਗੀ।
ਇਹ ਪੰਦਰਾਂ ਸੌ ਦੀ ਰੇਂਜ ਚ ਹੈ। ਕੋਈ ਹਰ ਸੰਡੇ ਨੂੰ ਇਹ ਲਾਉਣੇ ਆ ਇੱਥੇ। ਹਾਂ,
ਆ ਦੇਖੋ ਭਾਜੀ, ਇੱਧਰ ਹੋਰ ਵੀ ਵੈਰਾਈਟੀ ਲੱਗੀ ਹੋਈ ਹੈ।
ਹਾਂ,
ਯਾਰ ਸੂਟ ਦਿਖਾਓ।
ਹਰ ਸੰਡੇ ਇਹ ਲਾਉਣੇ ਆ ਇੱਥੇ।
ਆ ਦੇਖੋ ਭਾਈ, ਇਹ ਪਾਕਿਸਤਾਨੀ ਸੂਟ ਹੈ ਸਿਰਫ ਪੰਦਰਾਂ ਸੌ ਰੁਪਏ ਦਾ, ਪਲਾਜ਼ੋ ਦੁਪੱਟਾ ਨਾਲ, ਔਰ ਅੰਦਰ ਸਭ ਤੇ ਲਾਈਨਿੰਗ ਲੱਗੀ ਹੋਈ ਹੈ।
ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ। ਇਹ ਪੰਦਰਾਂ ਸੌ ਦਾ। ਠੀਕ ਠੀਕ ਹੈ। ਕਹਿੰਦਾ ਵੀ ਸਾਡੀ ਸ਼ਾਪ ਦਾ ਨਾਮ ਹੈ ਕਸ਼ਮੀਰੀ ਕਲੈਕਸ਼ਨ, ਠੀਕ ਹੈ ਜੀ। ਹਾਂ, ਕਸ਼ਮੀਰੀ ਕਲੈਕਸ਼ਨ ਕਰਕੇ ਉਰੇ ਸ਼ਾਪ ਹੈ ਇਹ ਇਹਨਾਂ ਦੀ, ਨਾਲ ਇਹ ਉੱਥੇ ਇਹ ਹੈਗਾ ਇਹਨਾਂ ਦਾ, ਠੀਕ ਹੈ ਜੀ। ਹਾਂ, ਆਹ ਦੇਖੋ, ਆਹ ਬੱਚਿਆਂ ਦੀਆਂ ਪਜਾਮੀਆਂ ਵੀ ਨੇ ਨਾਲ ਦੀ ਨਾਲ। ਆਹ ਦੇਖੋ ਰੇ, ਪੁੱਛੀ ਅਰਸ਼, ਪੰਜਾਹ ਰੁਪਈਏ ਦਾ, ਕੋਈ ਵੀ ਲੈ ਲਓ, ਪੰਜਾਹ ਦਾ। ਲਓ, ਬਹੁਤ ਜ਼ੂਮ ਕਰ ਲੈਂਦੇ ਦੇਖ। ਡਿਜ਼ਾਈਨ ਵਾਲੇ ਵੀ ਆ ਗਏ। ਕਿਹੜੇ ਇਹ ਵਾਲੇ? ਆਹ ਕੰਨ ਦਾ ਡਿਜ਼ਾਈਨ ਹੈ। ਜਿੰਨਾ ਪ੍ਰਿੰਟ ਰੇਟ ਆ ਉਹ ਤੇ ਪੰਜਾਹ ਰੁਪਏ, ਪੰਜਾਹ ਪਰਸੈਂਟ ਡਿਸਕਾਊਂਟ। ਕੰਪਨੀ ਦੇ ਵੀ ਹੈ, ਸਪਾਰਕ ਦੇ ਹੈ। ਬੈਗ ਸੋਲਾਂ। ਆਹ ਕੁੜਤਾ ਪਜਾਮਾ ਸਾਢੇ ਤਿੰਨ ਸੌ ਦਾ, ਦੇਖ ਲਓ। ਆਹ ਤਾਂ ਸ਼ਰਟ ਆ, ਆਹ ਪੈਂਟਾਂ ਹੈ। ਇੱਧਰ ਕੁੜਤਾ ਪਜਾਮਾ ਚਿੱਟਾ ਜਾਂ ਹੋਰ ਲੈ ਲਓ, ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ।
ਉਹ ਦੂਆ ਕੱਪੜਾ ਹੈ, ਇਕੱਠਾ ਜਿਹਾ ਹੋ ਜਾਂਦਾ।
ਹਾਂ, ਇਕੱਠਾ ਵਾਲਾ ਨਹੀਂ। ਦੇਖ, ਰਾਜਸਥਾਨੀ ਮੋਜਾ ਆਈ ਮਾਰਕ। ਇੱਧਰ ਆ ਦੇਖੋ ਜੀ, ਕਿੰਨੇ ਵਧੀਆ ਪਾਰਟੀ ਵੇਅਰ ਸੂਟਸ ਵਗੈਰਾ ਨੇ ਇਹਨਾਂ ਦੀ। ਆ ਸ਼ਾਪ ਹੈ। ਕੋਈ ਨੀ ਭਾਈ। ਆਹ ਦੇਖੋ, ਠੀਕ ਹੈ ਜੀ। ਹਾਂ, ਸੇਲ ਲਾਈ ਹੋਈ ਅੱਜ ਇਹਨਾਂ ਨੇ, ਬਾਹਰ ਕੱਢਿਆ ਹੋਇਆ ਸਮਾਨ ਸਾਰਾ। ਤੇ ਡੇਢ ਸੌ ਦਾ। ਆਹ ਦੇਖ, ਜਿੱਦਾਂ ਬੜੀਆਂ ਦੁਕਾਨਾਂ ਵਾਲੇ ਇਹਨਾਂ ਨੇ ਵੀ ਬਾਹਰ ਸੇਲ ਲਾਈ ਹੁੰਦੀ ਹੈ ਤੇ ਠੀਕ ਰੇਟਾਂ ਤੇ ਮਿਲ ਜਾਂਦੇ ਆ, ਹਨਾ। ਹਾਂ, ਆਹ ਦੇਖੋ, ਆਹ ਸੌ ਰੁਪਏ ਦਾ ਬੈਗ ਦੇ ਰਿਹਾ ਵੀਰ।
ਇੱਧਰ ਸੌ ਰੁਪਏ ਦੀ ਸੇਲ ਆ। ਆਹ ਦੇਖ ਲਓ ਟੌਪ ਟੂਪ ਵਗੈਰਾ, ਹਾਂ ਸੌ ਰੁਪਏ ਦੀ ਸੇਲ। ਇਹ ਆਪਾਂ ਹੁਣ ਜੀ ਅੱਜ ਅਦਾਲਤ ਬਾਜ਼ਾਰ ਆਏ ਆ। ਮੈਂ ਤੁਹਾਨੂੰ ਅਦਾਲਤ ਬਾਜ਼ਾਰ ਦੀ ਸੰਡੇ ਦੀ ਜਿਹੜੀ ਉਹ ਆ ਮਾਰਕੀਟ, ਉਹ ਵੀ ਦਿਖਾ। ਇੱਧਰ ਵੀ ਸੌ ਰੁਪਏ ਦੀ ਸੇਲ, ਸੌ ਰੁਪਈਏ ਦਾ ਜਿਹੜਾ ਮਰਜ਼ੀ ਉਹ ਲੈ ਲਓ। ਆਹ ਦੇਖੋ, ਠੀਕ ਹੈ ਜੀ। ਡੇਢ ਸੌ ਦੀਆਂ ਦੋ ਬਨੈਨਾ। ਆਹ ਦੇਖੋ ਵਧੀਆ ਬਨੈਣ ਆ, ਜੂਡੀਓ ਲਿਖਿਆ, ਕਾਟਨ ਦੀ ਬਨੈਣ ਹੈ ਹਨਾ।
ਇਹਨਾਂ ਨੂੰ ਯਾਦ ਹੈ ਜੀ।
ਅੱਡ ਅੱਡ ਰੰਗ ਦੀਆਂ ਬਨੈਨਾਂ ਹੈ, ਜਿਹੜੀ ਮਰਜ਼ੀ ਲੈ ਲਓ।
ਆ ਲਓ ਜੀ।
ਲੈ ਲਾ, ਦੇਖ ਲਓ ਜੀ। ਠੀਕ ਹੈ ਜੀ, ਪਹੁੰਚ ਗਏ ਜੀ ਸਾਨਵੀ ਕਲੈਕਸ਼ਨ। ਇਹਨਾਂ ਦੇ ਅਸੀਂ ਪਹਿਲਾਂ ਕਈ ਵਾਰ ਲੈ ਕੇ ਗਏ ਆ, ਵਧੀਆ ਇਹਨਾਂ ਦੇ ਰੇਟ ਹੈ ਹਨਾ। ਆਹ ਸਮਾਨ ਹੈ, ਦੇਖ ਲਓ ਜੀ ਲੇਡੀਜ਼ ਦਾ, ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਹਨਾ। ਵਧੀਆ ਕਲੈਕਸ਼ਨ ਹੈ ਔਰ ਰੇਟ ਵੀ ਜੈਨੂਅਨ ਹੈ ਇਹਨਾਂ ਦੇ ਹਨਾ ਜੀ। ਇਹ ਵੀ ਅਦਾਲਤ ਬਾਜ਼ਾਰ 'ਚ, ਜਦ ਆਪਾਂ ਹੁਣ ਪਿੱਛੇ ਚੌਂਕ ਤੋਂ ਸੱਜੇ ਹੱਥ ਆਪਾਂ ਮੁੜ ਕੇ ਅੰਦਰ ਇਹ ਦੁਕਾਨ ਹੈ, ਠੀਕ ਹੈ। ਗੂਗਲ ਵੀ ਕਰ ਸਕਦੇ ਤੁਸੀਂ, ਆ ਜਾਂਦੀ ਹੈ। ਹਾਂਜੀ, ਆਹ ਸਿੰਗਲ ਦਾ ਵਧੀਆ ਦੋ ਸੌ ਦਾ, ਆਹ ਡੇਢ ਸੌ ਦਾ। ਆਹ ਜਿਹੜਾ ਲਉਂਗੇ,
ਹਾਂਜੀ, ਬਿਲਕੁਲ ਸੌ ਜਾਏਗੀ।
ਆਹ ਦੇਖੋ ਜੀ, ਆਹ ਡਬਲ ਵਾਲਾ ਮੈਟ ਆ, ਇਹ ਤਿੰਨ ਸੌ ਦਾ, ਠੀਕ ਹੈ। ਆਹ ਪਿੱਛੇ ਪਿਆ ਉਹ ਦੇਖੋ, ਆਹ ਦੇਖੋ ਇਹਨਾਂ ਦਾ ਨਾ ਅੰਦਰ ਆ ਕੇ ਤੁਹਾਨੂੰ ਦਿਖਾ ਦੇ ਜੈਕਟਾਂ, ਜੈਕਟਾਂ ਵੀ ਇਹਨਾਂ ਕੋਲ। ਵਿੰਟਰ ਦਾ ਹੁਣ ਸਮਾਨ ਆ ਗਿਆ ਪੂਰਾ। ਆਹ ਵੀ ਫਿੱਟ ਵਾਲੇ ਆ ਸੂਟ ਆ, ਅੰਦਰੋਂ ਚਿੱਟੇ, ਪੰਦਰਾਂ ਸੋਲਾਂ ਸੌ ਦੀ ਰੇਂਜ। ਇਹ ਹੈਗਾ ਜੀ ਇੱਥੇ ਪਟਿਆਲੇ ਦਾ ਮਸ਼ਹੂਰ ਆਗਿਆ ਸਿੰਘ ਜੀ ਦਾ ਢਾਬਾ, ਪੂਰਾ ਵੈਜੀਟੇਰੀਅਨ ਇੱਥੇ ਖਾਣਾ ਮਿਲਦਾ। ਆਹ ਦੇਖੋ, ਆ ਬਣਾ ਰਹੇ ਆ ਨਾਲ ਦੀ ਨਾਲ ਗਰਮਾ ਗਰਮ ਰੋਟੀ, ਠੀਕ ਹੈ ਜੀ। ਹਾਂਜੀ, ਇੱਧਰ ਤਵੇ ਦੇ ਉੱਪਰ ਜੇ ਉਹ ਤਾਂ ਇੱਧਰ ਤੰਦੂਰ ਵੀ ਨਾਲ ਭਖਿਆ ਹੋਇਆ, ਇੱਧਰ ਦੂਈ ਰੋਟੀ ਬਣਦੀ, ਇੱਧਰ ਚਾਹ ਇਹਨਾਂ ਦੀ ਫੇਮਸ ਚਾਹ।
ਹਾਂਜੀ ਦੋਸਤੋ, ਇਹ ਸੀਗੀ ਆਪਣੀ ਇੱਕ ਛੋਟੀ ਜੀ ਵੀਡੀਓ ਅਦਾਲਤ ਬਾਜ਼ਾਰ ਦੀ, ਹਨਾ ਜੀ। ਐਤਵਾਰ ਨੂੰ ਇੱਥੇ ਲੱਗਦੀਆਂ ਪੂਰੀਆਂ ਰੌਣਕਾਂ, ਲੇਕਿਨ ਜ਼ਿਆਦਾਤਰ ਆਹ ਦੇਖੋ ਇੱਥੇ ਫੁਲਕਾਰੀ ਦਾ ਵੀ ਆ, ਸਿੰਪਲ ਫੁਲਕਾਰੀ ਪਰੇਡ ਜੀ, ਠੀਕ ਹੈ, ਫੁਲਕਾਰੀ ਦਾ ਪੂਰਾ ਕੰਮ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜ਼ਰੂਰ ਘੁੰਮਣ ਆਓ ਅਦਾਲਤ ਬਾਜ਼ਾਰ ਪਟਿਆਲਾ, ਠੀਕ ਹੈ ਜੀ। ਹਾਂ, ਅੱਜ ਹੈ ਦਿਨ ਐਤਵਾਰ ਔਰ ਤਰੀਕ ਹੈਗੀ ਚੌਵੀ, ਚੌਵੀ ਨਹੀਂ ਸੌਰੀ ਛੱਬੀ, ਛੱਬੀ ਤਰੀਕ ਹੋ ਗਈ, ਠੀਕ ਹੈ ਜੀ। ਹਾਂਜੀ, ਤੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।